Navjot Singh Sidhu ਅਕਸਰ ਚਰਚਾਵਾਂ ਦਾ ਵਿਸ਼ਾ ਬਣੇ ਹੁੰਦੇ ਨੇ, ਖਾਸ ਕਰਕੇ ਉਸ ਵੇਲੇ ਜਦੋਂ ਸਿਆਸਤ ਤੋਂ ਜ਼ਰਾ ਦੂਰ ਹੁੰਦੇ ਨੇ, ਸਿਆਸਤ ਤੋਂ ਕਦੇ-ਕਦੇ ਦੂਰੀ ਬਣਾ ਲੈਂਦੇ ਨਵਜੋਤ ਸਿੱਧੂ, ਪਰ ਜਿੰਨੀ ਦੇਰ ਤੱਕ ਦੂਰੀ ਰਹਿੰਦੀ ਹੈ ਉਨੇ ਚਿਰ ਤੱਕ ਵਿਵਾਦ, ਮਸਲੇ ਔਰ ਸੰਸੇ, ਖਦਸ਼ੇ ਬਣੇ ਰਹਿੰਦੇ ਨੇ। ਨਵਜੋਤ ਸਿੰਘ ਸਿੱਧੂ ਕਦੋਂ ਸਿਆਸਤ ਵਿੱਚ ਵਾਪਸ ਆਉਣਗੇ, ਕਿੱਧਰ ਵੱਲ ਨੂੰ ਆਉਣਗੇ, ਕੀ ਕਰਨਗੇ, ਕਿਹਦੇ ਖਿਲਾਫ ਖੜਨਗੇ, ਕਿਹਦੇ ਹੱਕ 'ਚ ਖੜਨਗੇ, ਬੜੇ ਸਵਾਲ ਖੜੇ ਹੁੰਦੇ ਨੇ। ਔਰ ਐਤਕੀ ਦੁਬਾਰਾ ਇਹ ਚਰਚੇ ਸ਼ੁਰੂ ਹੋ ਗਏ ਨੇ। ਕੁਝ ਮੀਡੀਆ ਰਿਪੋਰਟਾਂ ਦੇ ਮੁਤਾਬਕ ਨਵਜੋਤ ਸਿੰਘ ਸਿੱਧੂ ਨੂੰ ਆਮ ਆਦਮੀ ਪਾਰਟੀ ਦੇ ਨਾਲ ਜੋੜਿਆ ਜਾਣ ਲੱਗ ਗਿਆ ਆ। ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ, ਸੀਨੀਅਰ ਲੀਡਰ ਨੇ, ਗਾਂਧੀ ਪਰਿਵਾਰ ਦੇ ਨਾਲ ਉਹਨਾਂ ਦੀ ਨੇੜਤਾ ਦੱਸੀ ਜਾਂਦੀ ਹੈ। ਨਵਜੋਤ ਸਿੰਘ ਸਿੱਧੂ ਹਾਲਾਂਕਿ ਆਪਣੇ ਕਈ ਬਿਆਨਾਂ ਦੇ ਵਿੱਚ ਇਹ ਦਾਅਵਾ ਕਰ ਚੁੱਕੇ ਨੇ ਕਿ ਆਮ ਆਦਮੀ ਪਾਰਟੀ ਦੇ ਵਾਸਤੇ ਸੀਐਮ ਚਿਹਰੇ ਲਈ ਉਹਨਾਂ ਦੇ ਕੋਲ ਅਪਰੋਚ ਕੀਤੀ ਗਈ ਸੀ। ਇੱਥੋਂ ਤੱਕ ਦਾਅਵਾ ਕਰ ਚੁੱਕੇ ਨੇ ਕਿ ਅਮਿਤ ਸ਼ਾਹ ਦੇ ਨਾਲ ਉਹਨਾਂ ਦੀ ਕਰੀਬੀ ਗੱਲਬਾਤ ਹੈਗੀ ਹੈ ਔਰ ਉਹਨਾਂ ਨੂੰ ਕਈ ਵਾਰ ਆਫਰ ਹੋ ਚੁੱਕਿਆ, ਯਾਨੀ ਕਿ ਕਿਤੇ ਨਾ ਕਿਤੇ ਯਾਦ ਕਰਾਉਂਦੇ ਰਹਿੰਦੇ ਆ ਕਿ ਮੇਰੇ ਕੋਲ ਇਹ ਆਪਸ਼ਨਸ ਰਹਿ ਚੁੱਕੀਆਂ ਦੀਆਂ ਹੈਗੀਆਂ ਨੇ ਤੇ ਮੈਂ ਇੱਧਰ ਵੱਲ ਨੂੰ ਵੀ ਮੂੰਹ ਮੋੜ ਸਕਦਾ ਹਾਂ। ਪਰ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਕਾਂਗਰਸ ਦੇ ਉਹ ਅਟੁੱਟ ਪੈਰੋਕਾਰ ਨੇ, ਉਹ ਆਪਣੇ ਪਿਤਾ ਦਾ ਹਵਾਲਾ ਦਿੰਦੇ ਨੇ, ਕਹਿੰਦੇ ਉਹਨਾਂ ਦੇ ਪਿਤਾ ਵੀ ਕਾਂਗਰਸ ਦੇ ਨਾਲ ਜੁੜੇ ਹੋਏ ਸੀ ਤੇ ਮੈਂ ਵੀ ਕਾਂਗਰਸ ਨਾਲ ਜੁੜਿਆ ਹੋਇਆ ਰਵਾਂਗਾ। ਪਰ ਨਵਜੋਤ ਸਿੰਘ ਸਿੱਧੂ ਦਾ ਇਤਿਹਾਸ ਅਕਾਲੀ ਦਲ 'ਚ ਵੀ ਓਨਾ ਹੀ ਹੈ ਜਿੰਨਾ ਬੀਜੇਪੀ 'ਚ ਰਹਿ ਚੁੱਕਿਆ ਹੈ ਔਰ ਹੁਣ ਕਾਂਗਰਸ ਦੇ ਵਿੱਚ ਨਵਜੋਤ ਸਿੰਘ ਸਿੱਧੂ। ਪਰ ਸਵਾਲ ਇੱਥੇ ਖੜਦਾ ਹੈ ਕਿ ਕੀ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਵਿੱਚ ਵੀ ਆ ਸਕਦੇ ਨੇ? ਕੀ ਇਦਾਂ ਦੀ ਸਥਿਤੀ ਬਣ ਸਕਦੀ ਹੈ? ਕਈ ਸੀਨੀਅਰ ਪੱਤਰਕਾਰ ਜਾਂ ਬੁੱਧੀਜੀਵੀ ਇਹ ਗੱਲਾਂ ਕਰਦੇ ਨੇ ਕਿ ਜਿੱਥੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਭਗਵੰਤ ਮਾਨ ਜਾਂ ਸੀਐਮ ਭਗਵੰਤ ਮਾਨ ਜਿਹੜੇ ਨੇ ਉਹਨਾਂ ਨੂੰ ਚੇਂਜ ਕਰਨ ਬਾਰੇ ਸੋਚ ਸਕਦੀ ਹੋਵੇ ਜੇ, ਤਾਂ ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਸੀਨੀਅਰ ਲੀਡਰਸ਼ਿਪ ਆਪਣਾ ਕੋਈ ਪੁਰਾਣਾ ਫੈਸਲਾ ਜਾਂ ਆਪਣੀ ਜਿਹੜੀ ਪੁਰਾਣੀ ਚਾਹਤ ਹੈ ਉਹਦੇ ਉੱਤੇ ਵੀ ਦੁਬਾਰਾ ਵਿਚਾਰ ਕਰੇ। ਹੋ ਸਕਦਾ ਹੈ ਕਿ ਜੇ ਇਦਾਂ ਦੀ ਸਥਿਤੀ ਬਣਦੀ ਹੈ, ਜੇ ਸੀਐਮ ਭਗਵੰਤ ਮਾਨ ਦੇ ਬਾਰੇ 'ਚ ਜੋ ਗੱਲਾਂ ਚੱਲਦੀਆਂ ਪਈਆਂ ਉਹ ਸਥਿਤੀ ਬਣਦੀ ਹੈ, ਤਾਂ ਹੋ ਸਕਦਾ ਸੀਨੀਅਰ ਲੀਡਰਸ਼ਿਪ ਕਿਤੇ ਨਵਜੋਤ ਸਿੰਘ ਸਿੱਧੂ ਵੱਲ ਵੀ ਚੱਲ ਜਾਵੇ। ਹਾਲਾਂਕਿ ਪੁਖਤਾ ਪ੍ਰਮਾਣ ਕੋਈ ਨਹੀਂ ਹੈ, ਗੱਲਾਂ ਕਿਆਸੀਆਂ ਦੇ ਵਿੱਚੋਂ ਉੱਠੀਆਂ ਨੇ, ਪਰ ਅਚਾਨਕ ਇੱਕ ਚਰਚਾ ਸ਼ੁਰੂ ਹੋ ਗਈ ਹੈ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ, ਕਿਉਂਕਿ ਅਜੇ ਤੱਕ ਨਵਜੋਤ ਸਿੰਘ ਸਿੱਧੂ ਕਾਂਗਰਸ 'ਚ ਵੀ ਸਿੱਧੇ ਤੌਰ ਤੇ ਵਿਚਰਦੇ ਨਜ਼ਰ ਨਹੀਂ ਆਏ। ਹਰਿਆਣੇ ਦੀਆਂ ਇਲੈਕਸ਼ਨਸ ਲੰਘ ਗਈਆਂ, ਨਵਜੋਤ ਸਿੰਘ ਸਿੱਧੂ ਸਟਾਰ ਪ੍ਰਚਾਰਕਾਂ 'ਚ ਵੀ ਨਹੀਂ ਸ਼ਾਮਿਲ ਸੀਗੇ। ਉਹ ਨਵਜੋਤ ਸਿੰਘ ਸਿੱਧੂ ਜਿਹੜੇ ਜਦੋਂ ਇਲੈਕਸ਼ਨਸ ਆਉਂਦੀਆਂ ਸੀ ਤਾਂ ਪਹਿਲੀ ਸਫ ਦੇ ਵਿੱਚ ਉਹਨਾਂ ਦਾ ਨਾਮ ਲਿਖਿਆ ਹੁੰਦਾ ਸੀ, ਪਹਿਲੀ ਲਿਸਟ ਦੇ ਵਿੱਚ ਨਾਮ ਲਿਖਿਆ ਹੁੰਦਾ ਸੀ, ਪਹਿਲੇ ਪੰਜਾਂ ਨਾਮਾਂ 'ਚ ਨਵਜੋਤ ਸਿੰਘ ਸਿੱਧੂ ਦਾ ਨਾਮ ਚਮਕਿਆ ਹੁੰਦਾ ਸੀ ਸਟਾਰ ਪ੍ਰਚਾਰਕਾਂ ਦੀ ਸੂਚੀ ਵਿੱਚ। ਐਤਕੀ ਹਰਿਆਣੇ ਦੀਆਂ ਇਲੈਕਸ਼ਨਸ ਲੰਘ ਕੇ ਗਈਆਂ, ਰਾਜਾ ਵੜਿੰਗ ਗਏ, ਪ੍ਰਤਾਪ ਸਿੰਘ ਬਾਜਵਾ ਗਏ, ਸੀਨੀਅਰ ਲੀਡਰ ਉੱਥੇ ਜਾ ਕੇ ਵਿਚਰੇ, ਪਰ ਨਵਜੋਤ ਸਿੰਘ ਸਿੱਧੂ ਉੱਥੇ ਨਹੀਂ ਗਏ, ਜਿਸ ਤੋਂ ਸਾਫ਼ ਕਲੀਅਰ ਹੋ ਗਿਆ ਸੀ ਕਿ ਕਾਂਗਰਸ ਪਾਰਟੀ ਵੀ ਸ਼ਾਇਦ ਨਵਜੋਤ ਸਿੰਘ ਸਿੱਧੂ ਨੂੰ ਇਹਨਾਂ ਚੋਣਾਂ ਤੋਂ ਪਿੱਛੇ ਰੱਖਣਾ ਚਾਹੁੰਦੀ ਹੋਵੇ। ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਕੀ ਕਾਂਗਰਸ ਦੇ ਨਾਲ ਜੁੜੇ ਰਹਿਣਗੇ ਕਿ ਨਹੀਂ, ਸਵਾਲ ਇਹ ਬਣਿਆ ਹੋਇਆ। ਨਵਜੋਤ ਸਿੰਘ ਸਿੱਧੂ ਕੀ ਕਾਂਗਰਸ ਦੇ ਨਾਲ ਹੀ ਰਹਿਣਗੇ, ਨਾਲ ਹੀ ਵਿਚਰਨਗੇ, ਆਉਂਦਾ ਸਮਾਂ ਕਾਂਗਰਸ ਦੇ ਵਿੱਚ ਹੀ ਰਹਿਣਗੇ, ਜਾਂ ਫਿਰ ਕੋਈ ਵੱਖਰਾ ਵਿਕਲਪ ਅਖਤਿਆਰ ਕਰ ਸਕਦੇ ਨਵਜੋਤ ਸਿੰਘ ਸਿੱਧੂ? ਚਰਚਾਵਾਂ ਇਹ ਸ਼ੁਰੂ ਹੋ ਗਈਆਂ ਨੇ। ਖੈਰ ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।